ਬਾਈ ਜੀ, ਸ਼ੰਭੂ ਬਾਰਡਰ ਤੇ ਆਏ ਸੀ, ਆਹ ਪੋਸਟਰ ਦੇਖੋ ਤੇ ਅੱਗੇ ਜਰੂਰ ਸ਼ੇਅਰ ਕਰਿਓ। ਪੋਸਟਰ ਪੜ੍ਹੋਗੇ ਤੁਸੀਂ, ਸਮਝੋਗੇ ਬਿਲਕੁਲ ਸੱਚ ਆ, ਕਿਉਂਕਿ ਪੰਜਾਬ ਹਮੇਸ਼ਾ ਸਭ ਨੂੰ ਲੰਗਰ ਛਕਾਉਂਦਾ, ਪੰਜਾਬੀ ਲੰਗਰ ਛਕਾਉਂਦੇ ਨੇ, ਪਰ ਅੱਗੋਂ ਡਾਂਗਾਂ ਦਿੱਤੀਆਂ ਜਾਂਦੀਆਂ, ਗੋਲੇਬਾਰੀ ਕੀਤੀ ਜਾਂਦੀ ਹੈ। ਮਿਲਟਰੀ ਵਾਲਿਆਂ ਨੂੰ ਆਪਣੇ ਕਿਸਾਨ ਪੁੱਛਣ ਗਏ ਸੀ ਲੰਗਰ ਛਕੋ, ਪਰ ਨਹੀਂ, ਅੱਗੋਂ ਅਗਲਿਆਂ ਨੇ ਗੋਲੀਆਂ ਭਰਾਈਆਂ। ਆਹ ਚੈੱਕ ਕਰੋ, ਪੋਸਟਰ ਲਾਇਆ ਸ਼ੰਭੂ ਬਾਰਡਰ ਤੇ। ਸ਼ੰਭੂ ਬਾਰਡਰ ਤੇ ਪੋਸਟਰ ਲੱਗਿਆ ਹੋਇਆ ਤੇ ਲਿਖਿਆ ਹੋਇਆ, "ਜੈ ਜਵਾਨ ਤੂੰ ਮਾਰੇ ਕਿਸਾਨ ਤੂੰ।" ਠੀਕ ਹੈ ਜੀ। ਇੱਕ ਮਿਲਟਰੀ ਵਾਲਾ ਸਲੂਟ ਮਾਰ ਰਿਹਾ ਮੋਦੀ ਸਾਹਿਬ ਨੂੰ ਤੇ ਮੋਦੀ ਸਾਹਿਬ ਅੱਗੋਂ ਪੁੱਛਦੇ ਨੇ, "ਕਿਤਨੇ ਕਿਸਾਨ ਮਰੇ?" ਤੇ ਮਿਲਟਰੀ ਵਾਲਾ ਜਵਾਬ ਦਿੰਦਾ, "ਸਬਕੋ ਮਾਰ ਦੇਂਗੇ।" ਤੇ ਦੂਜੀ ਤਸਵੀਰ ਦੇਖੋ ਬਾਈ ਜੀ, ਲਿਖਿਆ, "ਪਹਿਲਾਂ ਲੰਗਰ ਛਕੋ।" ਪੰਜਾਬੀ ਲੰਗਰ ਦੀ ਥਾਲੀ ਲੈ ਕੇ ਖੜਾ ਤੇ ਅੱਗੋਂ ਡਾਂਗਾਂ ਵਰ੍ਹਾ ਰਹੀ ਆ ਮਿਲਟਰੀ। ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਸੰਦੇਸ਼ ਆ ਤੇ ਪੰਜਾਬ ਹਮੇਸ਼ਾ ਲੰਗਰ ਸਭ ਨੂੰ ਛਕਾਉਂਦਾ ਤੇ ਛਕਾਉਂਦਾ ਵੀ ਰਹੇਗਾ। ਸੰਦੇਸ਼ ਸਭ ਨੂੰ ਦਿੰਦਾ ਇਹੀ ਹੈ ਕਿ ਸਭ ਮਿਲ ਕੇ ਰਹੋ, ਪਰ ਲੋਕਾਂ ਦੀ ਆਦਤ ਆ ਮਿਲ ਕੇ ਨਾ ਰਹਿਣ ਦੀ। ਜੇ ਅਸੀਂ ਲੰਗਰ ਛਕਾਉਂਦੇ ਹਾਂ ਤਾਂ ਅੱਗੋਂ ਤੁਸੀਂ ਡਾਂਗਾਂ ਵਰ੍ਹਾ ਰਹੇ ਹੋ। ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ। ਤਾਂ ਆਹ ਵੀਡੀਓ ਸ਼ੇਅਰ ਕਰ ਦਿਓ ਬਾਈ ਜੀ ਦੱਬ ਕੇ, ਤਾਂ ਕਿ ਹਰ ਇੱਕ ਤੱਕ ਇਸ ਪੋਸਟਰ ਦਾ ਸੰਦੇਸ਼ ਜੋ ਦਿੱਤਾ ਗਿਆ, ਪੋਸਟਰ ਲਾਇਆ ਗਿਆ, ਸਭ ਤੱਕ ਇਸ ਸੰਦੇਸ਼ ਨੂੰ ਪਹੁੰਚਾਇਆ ਜਾ ਸਕੇ ਕਿ ਇਹ ਪੋਸਟਰ ਦੇ ਵਿੱਚ ਦਿਖਾਇਆ ਕੀ ਗਿਆ। ਸਾਹਮਣੇ ਮਿਲਟਰੀ ਆ ਜੀ, ਠੀਕ ਹੈ ਜੀ, ਉਧਰ ਮਿਲਟਰੀ ਆ ਤੇ ਇੱਧਰ ਆਪਣੇ ਕਿਸਾਨ ਨੇ, ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਦੇਖ ਸਕਦੇ ਹੋ। ਇੱਧਰ ਕਿਸਾਨ ਨੇ, ਦੇਖ ਸਕਦੇ ਹੋ ਜੀ, ਬੜੇ ਆਰਾਮ ਨਾਲ ਬੈਠੇ ਨੇ, ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ। ਤੇ ਹੁਣ ਸ਼ੇਅਰ ਤੁਸੀਂ ਕਰਨਾ ਵੀਡੀਓ ਨੂੰ, ਤਾਂ ਕਿ ਸਭ ਨੂੰ ਪਤਾ ਚੱਲ ਸਕੇ ਕਿ ਕਿਸਾਨ ਆਰਾਮ ਨਾਲ ਬੈਠੇ ਨੇ, ਪਰ ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਨੇ ਜੇ ਕੋਈ ਹੱਕ ਮੰਗਦਾ ਆਰਾਮ ਨਾਲ। ਠੀਕ ਹੈ ਜੀ, ਪ੍ਰੋਟੈਸਟ ਕਰ ਰਹੇ ਨੇ, ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ। ਦੇਖੋ, ਇਹ ਸ਼ੰਭੂ ਬਾਰਡਰ ਦੀ ਤਸਵੀਰ ਆ ਜਿੱਥੇ ਗੋਲੇਬਾਰੀ ਕੀਤੀ ਗਈ ਸੀ। ਆਹ ਬੋਰੀਆਂ ਪਈਆਂ ਦੇਖ ਸਕਦੇ ਹੋ ਤੁਸੀਂ, ਜਿਹਦੇ ਨਾਲ ਗੋਲੇਬਾਰੀ ਜੋ ਕੀਤੇ ਜਾਂਦੇ ਨੇ, ਉਹਨੂੰ ਡਿਫਿਊਜ਼ ਕੀਤਾ ਜਾਂਦਾ, ਅੱਥਰੂ ਗੈਸ ਗੇਰੇ ਜਾਂਦੇ ਨੇ। ਠੀਕ ਹੈ, ਇਹੀ ਉਹ ਜਗ੍ਹਾ ਜਦੋਂ ਤਾੜ-ਤਾੜ ਗੋਲੇ ਚੱਲ ਰਹੇ ਸੀ ਉੱਪਰੋਂ। ਪਰ ਅੱਜ ਬਹੁਤ ਵਧੀਆ, ਠੀਕ ਹੈ ਜੀ, ਸ਼ਾਂਤਮਈ ਤਰੀਕੇ ਨਾਲ ਕਿਸਾਨ ਬੈਠੇ ਨੇ ਤੇ ਪਹਿਲਾਂ ਵੀ ਬੈਠੇ ਸੀ, ਪਰ ਉਧਰੋਂ ਬਾਰ-ਬਾਰ ਗੋਲੇ ਸਿੱਟੇ ਜਾ ਰਹੇ ਸੀ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।